ਪਾਤੜੀ ਗਿਆ, ਪਾਤੜੀ। ਪਾਤੜੀ ਗਿਆ ਓਏ।
ਹਾਂਜੀ, ਖੇਡਣਾ ਨਹੀਂ ਅੱਜ ਲੱਗਦਾ?
ਨਹੀਂ, ਅੱਜ ਰੈਸਟ ਹੈ ਆਪਣੀ। ਮਹਾਰਾਜ ਨੇ ਮਿਹਰ ਕੀਤੀ ਹੈ, ਛੁੱਟੀਆਂ ਮਿਲੀਆਂ ਦੋ। ਅੱਜ ਭਲਕੇ ਵੀ ਦੋ ਹੋ ਜਾਣੀਆਂ ਤੇ ਆਹ ਗੋਡਾ ਨਾ ਪੀੜ ਕਰਦਾ ਮਾੜਾ ਜਿਹਾ।
ਹੋਏ ਨਾ ਸੈੱਟ ਭਲਵਾਨ ਜੀ, ਦੋ ਛੁੱਟੀਆਂ ਭਲਕੇ ਪਰਸੋਂ ਵੀ ਆ।
ਭਾਰਾ ਜਿਹਾ ਹੋਇਆ ਥੋੜਾ ਜਿਹਾ। ਚੱਲ ਦੋ ਕੁ ਦਿਨ ਕਰ ਲਿਆ, ਮੁੜ ਕੇ ਹੋ ਜਾਣਾ ਸੈੱਟ। ਮੈਂ ਦੋ ਕੁ ਦਿਨ ਕਰ ਲਈਏ ਰੈਸਟ ਹੋਰ। ਅੱਜ ਨਾਲੇ ਗਰਾਊਂਡ ਬੜੀ ਗਿੱਲੀ ਹੋਣੀ ਆ।
ਬੜੀ ਗਿੱਲੀ।
ਆਪਣੇ ਤਾਂ ਫਿਰ ਤੈਨੂੰ ਪਤਾ ਹੀ ਹੈ, ਸੁੱਕ ਪੁੱਕਾ ਹੋਵੇ ਫਿਰ ਸਵਾਦ ਆਉਂਦਾ ਖੇਡਣ ਦਾ ਨਾ। ਗਿੱਲੇ ਤੇ ਮੁੜ ਕੇ ਡਰ ਜਿਹਾ ਆਈ ਜਾਣਾ, ਖੇਡਿਆ ਹੀ ਨਹੀਂ ਜਾਣਾ ਮੁੜ ਕੇ, ਫਾਇਦਾ ਨਹੀਂ ਕੋਈ, ਸੈੱਟ ਨਹੀਂ ਰਹਿੰਦਾ ਕੰਮ।
ਬਾਰਿਸ਼ ਦੀਆਂ ਵੀਡੀਓ ਵੇਖੀਆਂ ਭਲਵਾਨ ਜੀ, ਕਿੰਨੀ ਜ਼ਿਆਦਾ ਪੈ ਗਈ ਨਾ।
ਔਖਾ ਯਾਰ, ਮੈਂ ਤੇ ਅੱਗੇ ਆਪ ਸੋਚਣ ਡਿਆ ਕਿ ਮਹਾਰਾਜ ਨੇ ਨਾ ਸੱਚੇ ਪਾਤਸ਼ਾਹ ਯਾਰ, ਘਰਾਂ ਵਰਗੇ ਘਰ ਆ, ਘਰੇ ਪਾਣੀ ਨਹੀਂ ਆਉਣਾ ਚਾਹੀਦਾ ਕਿਸੇ ਦੇ। ਹਾਂਜੀ। ਕਿੰਨਾ ਲੋਕੀ ਤੰਗ ਹੁੰਦੇ ਯਾਰ। ਹੁਣ ਜਿਸ ਤਰ੍ਹਾਂ ਆਪਣੇ ਘਰੇ ਹੀ ਆਪਾਂ ਲਾ ਲਈਏ ਹਿਸਾਬ ਕਿ ਪਾਣੀ ਆ ਜਾਏ ਤੇ ਮੁੜ ਕੇ ਇੰਨਾ ਮਾਲ ਡੰਗਰ ਕਿੱਧਰ ਖੜਾਂਗੇ ਯਾਰ? ਹਾਂਜੀ। ਹੈਂ? ਕਿੰਨੀਆਂ ਚੀਜ਼ਾਂ ਆਪਣੇ ਘਰਾਂ 'ਚ ਹੁੰਦੀਆਂ, ਹੈਂ? ਆਪਾਂ ਕਹਿ ਦੇਣਾ ਪਾਣੀ ਆ ਗਿਆ ਈ। ਹੁਣ ਆਪਾਂ ਇਹ ਚੀਜ਼ ਕਹਿ ਦਿੰਦੇ ਵੀ ਪਾਣੀ ਆ ਗਿਆ ਈ ਕਿਸੇ ਦੇ ਘਰੇ, ਪਰ ਮਹਿਸੂਸ ਨਹੀਂ ਕਰ ਸਕਦੇ ਆਪਾਂ ਉਹ ਚੀਜ਼ ਜਿਹੜੀ ਉਹ ਫੇਸ ਕਰਦਾ ਹੈ ਨਾ।
ਹਾਂਜੀ।
ਉਹ ਨਹੀਂ, ਚਲੋ ਜੰਗ ਦਾ ਰੌਲਾ ਹੋਰ ਚੀਜ਼ ਹੋ ਜਾਂਦੀ ਹੈ, ਚਲੋ ਮੰਨਦੇ ਆ।
ਇਹ ਤੇ ਕੁਦਰਤੀ ਆਫਤ ਆ।
ਸੁੱਕ ਪੁੱਕਾ ਤੇ ਰਹਿੰਦਾ ਨਾ, ਪਰ ਇਹ ਜਿਹੜੀ ਚੀਜ਼ ਆ ਪਾਣੀ ਆ, ਹੁਣ ਮੰਨ ਕੇ ਚਲੋ ਇੱਕ ਆਪਣੇ ਬੰਦੇ ਤੋਂ ਹੁੰਦਾ ਘਰ, ਤੇ ਜੇ ਬੰਦਾ ਹੋਰ ਸਾਰੇ ਦੁੱਖ ਸੁੱਖ ਝੱਲ ਲੈਂਦਾ, ਮੈਂ ਕਹਿੰਦਾ ਵੀ ਫਸਲ ਵੀ ਮਰ ਜੇ ਬੰਦਾ ਝੱਲ ਲੂਗਾ, ਕਿਸੇ ਢੰਗ ਨਾਲ ਝੱਲ ਲੂ, ਪਰ ਜਦੋਂ ਬੰਦੇ ਨੂੰ ਸੌਣਾ ਹੀ ਨਹੀਂ ਮਿਲਣਾ ਘਰੇ, ਘਰੋਂ ਬੇਘਰ ਹੋਏ ਨਾ ਬੰਦੇ ਨੇ, ਤੇ ਉਹ ਕਿੱਡੀ ਵੱਡੀ ਗੱਲ ਹੈ। ਕਿੰਨੇ ਦਿਨ ਹੋਇਆ ਰਹਿਣਾ ਯਾਰ।
ਹਾਂਜੀ।
ਹਨਾ? ਕਿ ਹੁਣ ਤੇ ਉਧਰ ਤੇ ਬਾਹਲਾ ਜ਼ਿਆਦਾ, ਕਈਆਂ ਥਾਵਾਂ ਤੇ ਕੁੜਿਆ ਕੋਠੀਆਂ ਡਿੱਗ ਪਈਆਂ ਲੋਕਾਂ ਦੀਆਂ, ਘਰ ਹੀ ਡਿੱਗ ਪਏ ਯਾਰ। ਮਹਾਰਾਜ ਜੀ ਸੱਚੇ ਪਾਤਸ਼ਾਹ। ਹੁਣ ਕੀ ਕਰ ਸਕਦੇ ਹਾਂ? ਹੁਣ ਮੈਂ ਤੇ ਇੱਕੋ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਜਿਹੜੇ ਚੰਗੀ ਸਰਕਾਰ ਆਵੇ ਤੇ ਜਿਹੜੀ ਲੋਕਾਂ ਦੇ, ਗਰੀਬਾਂ ਦੇ ਹੱਕ 'ਚ ਬੋਲੇ।
ਇਹ ਭਲਵਾਨ ਜੀ ਬੰਨ੍ਹ ਬੁੰਨ ਜ਼ਿਆਦਾ ਟੁੱਟਣ ਦੇ, ਉਹਦੇ ਕਰਕੇ ਪਾਣੀ ਜ਼ਿਆਦਾ ਆਉਂਦਾ।
ਬੰਨ੍ਹ ਭਲਾ ਕੀ ਚੱਕਰ ਆ, ਜਦੋਂ ਇਹਨਾਂ ਨੂੰ ਪਤਾ ਹੁੰਦਾ ਨਾ ਕਿ ਐਸ ਮਹੀਨੇ ਦੇ ਵਿੱਚ ਮੀਂਹ ਪੈਣੇ ਆ, ਹਾਂਜੀ। ਕਿਉਂਕਿ ਅੱਜ ਕੱਲ੍ਹ ਤੇ ਟੈਕਨੋਲੋਜੀ ਇੰਨੀ ਆ, ਤੇ ਮਹੀਨੇ ਮਹੀਨੇ ਦਾ ਤੇ ਪਹਿਲੋਂ ਆਪਾਂ ਐਡਵਾਂਸ ਹੀ ਪਤਾ ਲਾ ਲੈਂਦੇ ਆ, ਹਾਂਜੀ। ਕਿ ਜਿਸ ਤਰ੍ਹਾਂ ਹੁਣ ਮੌਸਮ ਦਾ ਵੀ ਇਹ ਮਹੀਨੇ ਦੇ ਵਿੱਚ ਇੰਨਾ ਪਾਣੀ, ਮੀਂਹ ਪੈ ਸਕਦੇ, ਇੰਨੇ ਪੈ ਸਕਦੇ, ਤੇ ਜਿਹੜਾ ਭਾਖੜਾ ਵਾ ਜਾਂ ਹੋਰ ਕੋਈ ਆ, ਉਹਨੂੰ ਪਹਿਲੋਂ ਕੰਟਰੋਲ 'ਚ ਰੱਖਣ, ਹਾਂਜੀ। ਓਨਾ ਪਾਣੀ ਪਾਕਿਸਤਾਨ ਨੂੰ ਘੱਲੀ ਜਾਣ, ਥੋੜਾ ਉਧਰ ਘੱਲੀ ਜਾਣ ਹਰਿਆਣੇ 'ਚ, ਹਾਂ। ਡਾਫ ਨਾ ਲੱਗਣ ਦੇਣ। ਹਾਂਜੀ। ਤੇ ਜਦੋਂ ਤੁਹਾਨੂੰ ਪਤਾ ਉਧਰੋਂ ਮੀਂਹ ਪੈਂਦੇ ਆ ਤੇ ਜਦੋਂ ਉਧਰੋਂ ਇੱਕੇ ਦਮ ਪਾਣੀ ਛੱਡਦੇ ਆ ਤੇ ਫਿਰ ਕੰਟਰੋਲ ਥੋੜੀ ਹੋਣਾ।
ਹਾਂਜੀ।
ਆਹ ਚੀਜ਼ ਆ ਨਾ।
ਹਾਂਜੀ।
ਹੁਣ ਉਹ ਸਿਆਸਤਾਂ, ਹੁਣ ਸਰਕਾਰ ਦੀਆਂ ਸਿਆਸਤਾਂ ਦਾ ਆਪਾਂ ਕੀ ਕਰ ਸਕਦੇ ਹੁਣ, ਕੀ ਸਿਆਸਤ ਆ ਕੀ ਨਹੀਂ, ਹੁਣ ਕੀ ਕਹਿ ਸਕਦੇ ਆ।
ਹਾਂਜੀ।
ਆਪਾਂ ਨੂੰ ਥੋੜੀ ਪਤਾ, ਆਮ ਬੰਦੇ ਆਪਾਂ।
آپاں نوں تے ہن جیہڑا اوہ ایریا، اوہ تے اوہناں رکھیا ڈوبن لئی، جان بجھ کے ڈوبن لئی رکھیا وا کہ مڑ کے سینٹر توں کی اوہناں نے لینا سارا فنڈ فُنڈ، تے فیر اوہ کداں لین گے؟ ہیں؟
ہاں جی۔
جے کوئی ڈبوگا تے فیر ای آ، اوہ اونا چر گپھا نہیں آؤنا کسے بنے۔
صحیح گل۔
ہیں، تے جس طرح اوہ کہندا سی کہ میں ککڑی مری دے وی پیسے دؤں گا تے بکری مری دے وی دؤں گا، تے ہن ویکھو کی دیندا، پچھے تے دتا نہیں کجھ اوہنے۔
ہاں جی۔
نہیں یار، دھکا یار۔ اوہ تے گلاں ہاسے چ پاؤندا، ہاسے والیاں گلاں تھوڑی ہیگیاں ایہہ وی جیہڑے گھر بے گھر ہو گئے لوکی، ہسن والی گل تھوڑی ہیگی کوئی۔ اوہ ویکھی اے کہ ویڈیو میری کڑیا، رون نکل گیا۔
جیہڑا بنھ ٹٹ جاندا وا نا۔
بنھ ٹٹدا تے اوہ کہندا، "واہگرو چنگا نہیں کیتا توں۔"
ہاں جی۔
اوہ رون نکل گیا یار، واقعی یار، ہے نا؟
ہاں جی۔
چھال مارن لگا سی وچ۔
آہو، ہے نا؟ گانہہ گانہہ ہوندا اے۔
یار ہن آہ فصل آ وے، پوری آئی کنڈھے تے نا، نالی پئی، کنا کنا خرچہ آیا جٹاں دا۔ تے جدوں پانی پھر گیا، ہیں؟
اپنی آس ای ایتھے آ۔
ایتھے آس آ، تے جدوں ایتھے پانی پھر گیا تے کی بنوگا یار؟ اک گل ویکھو، کئیاں نے ٹھیکہ دتا وی ہونا۔ ہیں؟
سارا سارا دتا ہوندا۔
سارا سارا دتا ہوندا۔ تے اوہ ڈبل ڈبل تھلے آ گئے اوہ خرچے دے۔ چلو جیہدی آپدی پیلی آ، اوکھا سوکھا بندہ جھل لو۔ تے جیہدا ہویا ای سارا کجھ ٹھیکے تے، ٹھیکہ وی گیا ہویا، تے اوہ کی کرو جٹ؟ ہیں؟
سرکاراں نے کی دینا ہوندا ایہناں دا؟
نہیں، میں تے اکو چیز، اکو چیز میں کہنا کہ پرماتما نے بڑے چنگی جگہ تے جنم دتا۔
آپدا وڈھ کے ورتنا۔ ہاں، اپنا بڑا سوہنا۔
وی ویکھو کہ کڈا ودھیا ایریا نا، ایس ایریے نوں نہیں مار پیندی کسے بنیوں۔
کوئی نہیں۔
ساڈے ایریے نوں نہیں مار پیندی کسے بنے۔
اپنے ایدھر تاں کتے نہیں پیندی۔
ایدھر کیونکہ ایدھر دریا ای نہیں ہیگا کسے بنے۔
ایدھر نوں ٹھاہ نوں۔
اپنے تھلے تھلے اوہ سارا جیہڑا ایدھروں لے کے نا، سلطان پور توں لے کے جیہڑے پچھلے پنڈ آ، اوہ سارے گھمدے گھمدے ایہہ ایدھر آہلی نوں دھن ہو گیا، دھناں توں اگاڑی کرمو والا، ایدھر دوجا جیہڑے تھلے تھلے سارے ای پنڈ آ، ہریکیاں دے تھلے تھلے ہو جاندے آ، ایہہ ساریاں نوں مار وجدی آ۔ ایدھر منڈے پنڈ نوں تہاڈے ول نا۔
ہاں جی، بڑی۔
ایہہ جیہڑے ہو گئے پنڈ چمبا، گھڑکا، ایہہ سارے پنڈ اودھروں مڑ کے اصل چ ایہہ جیہڑے پنڈ آ نا، اصل چ ایہہ سلطان پور توں لا کے فیروزپور تک مار وجدی آ پانی دی۔ تے ایہہ اوتھوں لے کے تے میرے حساب نال سارا ایریا ہوؤگا 200 کو، 200 کو کلومیٹر ہوؤ۔
اینا کو۔ ہاں جی، ہونا اینا کو۔
اینا کو ہوؤگا جے آپاں سارا لاؤنے آ۔ تے جے ایہہ سرکار واسطے کڈی کو وڈی گل اے۔
سرکار واسطے جے کرے تے گل وی کوئی نہیں گی، اوہ کجھ وی کر
بنھ بن سکدا چ وڈا، کوئی گل ای نہیں۔
تکڑا بنھ کھلائی کھلوئی کر کے کیتا ہووے۔
تکڑا بنھ بنا دے تے اوہدے چ جو مرضی، جنا مرضی پانی اوہدے چ کنٹرول ہو سکدا۔
ਪਰ جیہڑا بے گھر ہو جاندے نا لوکی، لوکاں دا مرن ای اوہ کڑیا۔
ਪੂਰਾ ਫੜਦਾ ਏ۔
اک زنانی جیہی دا بیان آیا، زنانی جیہی کوئی کہندی کہ میرا پوترا داخل آ ہسپتال۔ کہندی پہلوں میں پوترا ویکھ کے آئی، میرے توں پوترے کول وی نہیں رہیا گیا تے فیر میں گھرے آ گئی۔ کہندی گھرے آئی آں تے گھرے پانی آ۔ کہندی گھر وی نہیں چھڈن نوں جی کردا تے گھرے رہن نوں وی نہیں جی کردا۔ تے بندہ ویہلا اوتھے کی کرو یار؟ مہاراج ای آ سچے پاتشاہ۔ میں سوچن ڈیا، میں وی ہن جس طرح گھرے، میں گھرے بیٹھے ای میں سوچی گیا، میں گھرے ویہلا بس ایداں بیٹھے آں، جے کتے پانی آ جے گھرے۔
آپاں موبائلاں تے ویکھن ڈئے۔ آپاں موبائلاں تے نا۔
نہیں، بڑی تنگی یار، بڑی زیادہ تنگی اے۔ مہاراج سچے پاتشاہ ادم دین ڈیا اوہناں بندیاں نوں۔ اوہدا نا اک گل ہیگی، اپنی جیہڑی سکھ قوم آ نا، ایہہ مہاراج ولوں ای کرپا ایہدے تے وی جیہڑا من کے چلو کہ دوجا مرا اک دوجے دا آپاں ساتھ دینے آں، آپاں لنگر لا دینے جا کے۔
ہاں جی۔
تے جے کتے ایہہ وی نہ کم ہووے تے بندہ اٹھے ای نہ۔
ہاں جی۔
ہیں، کنا آپاں، اک بندہ ڈبے چ چاہ پا کے نا، اوہ کہندا کہ ڈبے چ چاہ پا کے تریا پھردا سی، کہندا چاہ پی لو، چاہ پی لو۔
ہاں جی۔
تے اک میں ویکھی ویڈیو تے اوہ مینوں زیادہ لین گئے پتا اوہدا تے اگلے بنے اوہ پانی چ بیٹھا اوہ، کہندا آ جاؤ چاہ پانی پی کے جایو۔
ہاں جی، ہاں جی۔
ہے نا؟
ہاں جی۔
ویکھ لا، ایہو دلیریاں۔ بس، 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 بس۔
جلیب جی تھلے۔
واہ۔ کہندے نیں، کہندا میرا بلڈ گھٹیا ودھیا تے جلیباں نوں تے پکوڑیاں نوں بڑا پینا ای اوہنے۔ میں پیندا اوداں کہندا میرا بلڈ ودھیا تے اوہنے پکوڑیاں نوں بڑا پینا ای۔ گاڑی لے جاؤ ہن بندیاں واسطے۔ آہ چک لو بالٹی وی۔ ہن اودھر نوں تیاری کیتی اے؟
ہاں جی۔
اودھر نوں جانا ہن میلے نوں؟
ہاں جی، جانا اوہ۔ آئے گا شام نوں؟ آ جی، چاہ پی، لسی لُسی پی کے چل جی۔
کوئی نہیں، جے لگا ٹائم آپاں مار لینے چکر۔ کوئی نہیں، چل چلاں گے۔
آہو، کوئی نہیں، آ جا، میں تاں کیتا سی۔
ایتھے جی، ایتھے جی۔
ایتھے ای۔ بس کوڈی ویکھ کے اسیں پہلوں چل جانا فیر۔
7 وجے، 7 وجے۔
آ جا، لسی لُسی بنا لاں گے۔
چلو، کوئی نہیں، میں ماروں گا چکر۔ ٹھیک اے بابا، ٹھیک۔
چنگا جی، ایہہ سدھی سڑک اپنی چل جانی۔
پتا مینوں، آپاں اودھر نوں گئے آں، کوئی گل نہیں، کوئی گل نہیں۔ ٹھیک، ٹھیک۔ بھکھا مریا ہاں۔
ست شری اکال جی۔
ہو گئی باڈی سیٹ؟
ہاں، ہو جاندی بس بابا۔
ہو گئی دھون غائب تھوڑی تھوڑی۔
ہیں؟
دھون میں تھوڑی تھوڑی غائب ہو گئی ہن۔
پھٹے نا۔
بھلوان نے فیر کرا کے دسیں نا آپاں نوں آؤنا۔
اچھا۔
ہن بھلوان دے حساب تے چلن ڈیا۔
اگے نوں آ بھاجی۔
ਕੋਈ ਨਹੀਂ, ਜਦੋਂ ਫਿਰ ਉਸਤਾਦਾਂ ਦੇ ਚਰਨੀਂ ਲੱਗਦੇ ਆ ਨਾ, ਉਸਤਾਦ ਕੋਈ ਚੰਗਾ ਈ ਗੁਣ ਦਿੰਦਾ ਹੁੰਦਾ। ਜਦੋਂ ਪਾਸੇ ਪਾਸੇ ਭੱਜਦੇ ਆ।
ਮੈਂ ਪਤਾ ਕਿਵੇਂ ਚਰਨੀਂ ਲੱਗਾ ਭਾਜੀ? ਮੈਂ ਸਿਆਲ 'ਚ ਜਾਊਂ ਤੁਹਾਡੇ ਕੋਲ, ਸਿਆਲ 'ਚ।
ਸਿਆਲ 'ਚ ਆ ਜਾਈਂ।
ਸਿਆਲ 'ਚ ਅਸੀਂ ਪਟਾਕੇ ਚਲਾਉਣੇ ਆ।
ਜਦੋਂ ਦੂਜੀ ਵਾਰ ਹੋਇਆ ਨਾ ਤੂੰ, ਹਾਂਜੀ, ਉਦੋਂ ਨਹੀਂ ਫਿਰ ਭੱਜਦਾ ਤੇਰੇ ਤੋਂ ਕੋਈ।
ਫਿਰ ਭਾਜੀ 2-3 ਦਿਨ ਹੋ ਗਏ ਨਾ, ਚੰਗੇ ਮੀਂਹ ਮੂੰਹ ਦਾ ਕਰਕੇ ਫਿਰ ਜਿੰਮ ਬੰਦ।
ਉਹ ਮਿਹਨਤ ਦਾ ਨਹੀਂ ਚੱਕਰ ਹੁੰਦਾ ਕੋਈ। ਜਦੋਂ ਸਰੀਰ 'ਚ ਬਾਡੀ ਕਹਿਣੇ 'ਚ ਹੋਵੇ ਨਾ, ਉਦੋਂ ਨਹੀਂ ਚੱਕਰ ਹੁੰਦਾ ਕੋਈ। ਤੇਰਾ ਪਹਿਲੋਂ ਕਹਿਣੇ 'ਚ ਨਹੀਂ ਹੈਗਾ, ਸਰੀਰ ਹੀ ਨਹੀਂ ਤੇਰਾ ਕਹਿਣੇ 'ਚ।
ਕਿਤੇ ਆਖਣਾ ਤੇ ਪਤਾ ਖੇਡਣਾ ਜੀ ਕਰਦਾ ਭਾਜੀ, ਉਦਾਂ ਗੇਮ ਕਬੱਡੀ ਆ ਨਾ, ਨਸ਼ੇ ਨਾਲ ਭਾਈ ਤੋੜ ਕੇ ਨਹੀਂ। ਬੜਾ ਮੈਂ
ਪਹਿਲਾਂ ਮੇਰਾ ਜੀ ਨਹੀਂ ਕਰਦਾ ਆਉਣ ਨੂੰ ਅੱਜ।
ਹਾਂਜੀ।
ਮੈਂ ਜਾਣਾ ਏ ਦਰਬਾਰ ਸਾਹਿਬ ਤੇ ਮੈਂ ਕਿਹਾ ਚੱਲ ਦਰਬਾਰ ਸਾਹਿਬ ਚੱਲਦੇ ਆਂ, ਘਰ ਦੇ ਗਏ ਆ।
ਅੱਛਾ।
ਤੇ ਫਿਰ ਮੈਂ ਕਿਹਾ ਚੱਲ ਗੱਲਾਂ ਬਾਤਾਂ ਮਾਰ ਆਵਾਂਗੇ ਸਾਰਿਆਂ ਨਾਲ। ਬੰਦਾ ਫਰੈਸ਼ ਜਿਹਾ ਹੋ ਜਾਂਦਾ ਆਪਣਾ ਆਪਣਾ। ਭਲਾ ਕੀ ਚੱਕਰ, ਪਲੇਅਰਾਂ ਦਾ ਇਹੋ ਹੀ ਗੁਰਦੁਆਰਾ।
ਸਹੀ ਗੱਲ ਭਾਜੀ।
ਹੁਣ ਜਿਹੜੀ ਆਪਣੀ ਮੇਨ ਗੱਲਾਂ ਬਾਤਾਂ ਹੋ ਗਈਆਂ, ਇੱਕ ਦੂਜੇ ਨਾਲ ਆਪਾਂ ਮਿਲ ਗਿਲ ਲਿਆ, ਇਹੀ ਚੀਜ਼ ਹੈ ਆਪਣੀ। ਨਹੀਂ ਤੇ ਆਪਾਂ ਰੋਜ਼ ਉਦਣ ਆਪਣੇ ਤੋਂ ਕੱਲ੍ਹ ਵੀ ਮੈਚ ਸੀ, ਪਰਸੋਂ ਵੀ ਮੈਚ ਸੀ, ਹਾਂਜੀ, ਲਗਾਤਾਰ ਹੀ ਮੈਚ ਸੀ।
ਹੁਣ ਘਰੇ ਹੀ ਭਾਜੀ ਇਦਾਂ ਗੱਲਾਂ ਆਈਆਂ, ਜਦੋਂ ਪਾਣੀ ਦੀਆਂ ਸੁਣੀ ਜਾਈਦੀਆਂ, ਮੂਡ ਹੀ ਆਫ ਹੁੰਦਾ ਘਰ ਦੇ, ਜਦੋਂ ਆਖ ਦਿੰਦੇ, ਜਦੋਂ ਰੌਲਾ ਜ਼ਿਆਦਾ ਪੈ ਜਾਂਦਾ ਕਿ ਪਾਸੇ ਚੱਲ ਜਾਓ, ਪਾਸੇ ਚੱਲ ਜਾਓ।
ਮਹਾਰਾਜ ਸੱਚੇ ਪਾਤਸ਼ਾਹ ਰੱਖੇ।
ਬਾਹਲਾ ਭਾਜੀ ਨੁਕਸਾਨ ਹੁੰਦਾ।
ਮੈਂ ਗੁਰੂਆ ਅੱਗੇ ਨਾ, ਮੈਂ ਤੈਨੂੰ ਸੱਚ ਨਹੀਂ ਮੰਨਣਾ, ਮੈਂ ਨਾ ਆਹ ਸੋਚ ਸੋਚ ਕੇ ਹੈਰਾਨ ਆ ਵੀ ਲੋਕਾਂ ਦੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਜਾਂਦਾ ਤੇ ਧੰਨ ਆ ਭਰਾਵਾ ਉਹ।
ਸਹੀ ਗੱਲ।
ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਉਦਮ ਬਖਸ਼ੇ।
ਭਾਜੀ ਯਾਰ ਨਾ, ਮੁੰਡਾ ਮੇਰਾ ਸੱਜਣ ਮਿੱਤਰ ਆ, ਸਿਆਲ 'ਚ ਉਹਨੇ ਵਿਚਾਰੇ ਨੇ ਆਪਦੀ ਭੈਣ ਦਾ ਵਿਆਹ ਰੱਖਿਆ, ਮੈਨੂੰ ਹੁਣ ਤੋਂ ਹੀ ਉਹਨੇ ਵਿਚਾਰੇ ਨੇ ਕਾਰਡ ਦਿੱਤਾ। ਤੇ ਏਦਾਂ ਮੇਰੇ ਨਾਲ ਸਲਾਹਾਂ ਕਰਦਾ ਕਿ ਜਾ ਭੈਣ ਨੂੰ ਤੇ ਆਪਾਂ ਮੋਟਰਸਾਈਕਲ ਬੁਲਟ ਦੇ ਦਈਏ, ਆਹ ਕਰ ਲਈਏ ਆਹ। ਤੇ ਆਂਹਦਾ ਫਸਲ ਆਪਣੀ ਐਤਕੀਂ ਚੰਗੀ, ਵਿਚਾਰੇ ਨੇ ਠੇਕੇ ਤੇ ਲਈ 5-6 ਕਿੱਲੇ। ਉਹ ਭਾਜੀ ਉਹਦੀ ਵਿਚਾਰੀ ਸਾਰਾ ਹੀ ਮੰਨ ਲਓ ਪਾਣੀ 'ਚ ਫਿਰ ਗਿਆ, ਸਾਰੀ ਗੱਲ ਲੱਗ ਗਈ। ਚਲੋ ਆਪਦੀ ਬੰਦਾ ਸਹਿ ਲੈਂਦਾ, ਜੇ ਠੇਕੇ ਭਲਵਾਨ ਜੀ ਜਿਹੜਾ।
ਉਹ ਮੈਂ ਅੱਗੇ ਗੱਲ ਕਰਨ ਡਿਆ।
ਤੇ ਹੁਣ ਇੰਨਾ ਵਿਚਾਰਾ ਨਾ ਇੱਕ ਸਾਡਾ ਰੋਜ਼ ਪਿਆ ਫੋਨ ਲਾ ਕੇ ਆਂਹਦਾ, ਯਾਰ ਮੈਂ ਸਲਾਹਾਂ ਕੀ ਕਰਦਾ, ਆਂਹਦਾ ਹੁਣ ਮੈਂ ਚੁੰਨੀ ਚੜਾਵਾ ਸੋਚਿਆ ਵੀ ਚੁੰਨੀ ਚੜਾਵਾ ਕਰ ਦਈਏ। ਤੇ ਵੇਖ ਲਓ ਭਲਵਾਨ ਜੀ, ਨਹੀਂ ਆ ਬੰਦਾ।
ਤੇ ਫੇਰ ਉਹਨੂੰ ਨਾਲ ਨਾਲ ਜਦੋਂ ਲਾਉਣੀ ਆ, ਉਹਨੂੰ ਕਹਿਣਾ ਨਾਲ ਲਾਉਣ ਲੱਗਾ ਤੇ ਫੇਰ ਐਂ ਟਾਈਟ ਕਰਕੇ ਖੜਨੀ ਆ, ਖੋਲ੍ਹਣੀ ਆ, ਟਾਈਟ ਕਰਕੇ ਖੋਲ੍ਹਣੀ ਆ। ਇਹ ਐਕਸਰਸਾਈਜ਼ ਹੋਈ।
ਭਲਵਾਨ ਜੀ, ਇੱਕ ਆਪ ਹੀ ਦੱਸ ਦਿੰਦੇ ਨੇ, ਇੱਕ ਫੜ ਕੇ ਆਓਗੇ ਐਂ ਕਰਨਾ।
ਹਾਂ, ਉਹ ਵੀ ਐਕਸਰਸਾਈਜ਼ ਆ।
ਵੇਟ ਨਾ, ਆਹੋ, ਬੜਾ ਜ਼ੋਰ ਲੱਗਦਾ। ਉਹ ਇੱਥੇ ਬਣਾ।
ਓਏ ਅਸਲ 'ਚ ਭਲਾ ਕੀ ਚੱਕਰ ਆ, ਜਿਹੜੀ ਕਬੱਡੀ ਹੈ ਨਾ, ਕਬੱਡੀ ਹੈਗੀ ਸਟ੍ਰੈਚਿੰਗ ਦੀ ਹੈ। ਸਟ੍ਰੈਚਿੰਗ ਕੋਈ ਵੀ ਪਲੇਅਰ ਨਹੀਂ ਕਰਦਾ। ਮਸਲ ਹਾਰਡ ਹੋ ਜਾਂਦੇ ਆ ਆਪਣੇ। ਤੇ ਹੁਣ ਇੱਕ ਚੀਜ਼ ਹੁੰਦੀ ਹੈ ਕਿ ਜਦੋਂ ਆਪਾਂ ਮੈਚ ਖੇਡਦੇ ਆਂ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਪਣੀ ਲੱਤ ਕਿਹੜਾ ਮੂਵਮੈਂਟ, ਕਿਹੜਾ ਐਂਗਲ ਦਾ ਹੈ ਨਾ, ਕਿੱਧਰ ਨੂੰ ਖੁੱਲ੍ਹ ਜਾਣੀ ਹੈ, ਕਿਸੇ ਨੂੰ ਨਹੀਂ ਨਾ ਪਤਾ। ਤੇ ਜੇ ਆਪਾਂ ਪਹਿਲੋਂ ਹੀ ਚੱਡੇ ਖੋਲ੍ਹਦੇ ਆਂ, ਪੂਰੇ ਚੌੜੇ ਕਰਦੇ ਆਂ ਆਪਾਂ ਚੱਡੇ, ਉੱਥੋਂ ਤੱਕ ਆਪਣੀਆਂ ਲੱਤਾਂ ਪਹਿਲੋਂ ਹੀ ਖੁੱਲ੍ਹਦੀਆਂ ਵਾ, ਹਨਾ, ਤੇ ਲਚਕ ਆ ਤੁਹਾਡੇ ਸਰੀਰ 'ਚ। ਤੇ ਉਹ ਜਦੋਂ ਤੁਹਾਡੀ ਲੱਤ ਖੁੱਲੂਗੀ, ਉੱਥੋਂ ਤੋਂ ਕਿਤੇ ਤੁਸੀਂ ਪਹਿਲਾਂ ਹੀ ਖੋਲ੍ਹੀ ਆ, ਤੁਹਾਡੇ 'ਚ ਸਟ੍ਰੈਚ ਹੈਗੀ ਆ, ਸਟ੍ਰੈਚੇਬਲ ਜੇ ਤੁਸੀਂ, ਤੇ ਫਿਰ ਤੁਹਾਨੂੰ ਸੱਟ ਨਹੀਂ ਲੱਗਣੀ। ਤੇ ਜੇ ਤੁਸੀਂ ਕਦੀ ਉਹ ਮਸਲ ਨੂੰ ਛੇੜਿਆ ਹੀ ਨਹੀਂ ਆ, ਤੇ ਜਦੋਂ ਤੁਹਾਡੀ ਲੱਤ ਖੁੱਲ੍ਹੀ ਤੇ ਉਹ ਆਟੋਮੈਟਿਕ ਹੀ ਪਾੜ ਜਾਣੀ। ਆਹ ਚੀਜ਼ ਹੈ ਨਾ, ਸਟ੍ਰੈਚਿੰਗ ਜ਼ਰੂਰੀ ਆ।
ਰੇਤ ਇਦਾਂ ਭਾਜੀ ਜੀ,
ਨਹੀਂ, اوہدے کھچ نہیں وجی گردیو دے۔ ਗੁਰਦੇਵ ਦਾ اوداں ਖੱਲੀ ਜਿਹੀ ਪے ਗਈ نا، ਮਸਲ ਚੜ੍ਹ ਗਿਆ ਤਾਂਹ ਨੂੰ۔ ਇਹਦੇ ਜੇ ਤੇ ਮਸਲ ਹੁੰਦਾ ਤੇ ਮਸਲ ਨੀਲਾ ਹੋ ਜਾਣਾ۔
اوہ وی بھلوان جی، اک کارن ایہو ای آ وی۔
نہیں، ایہہ بھلا کی چکر ہوندا؟ ایہہ ہوندا ٹائٹ سریر دا نشانی۔ جدوں ٹائٹ سریر ہووے نا، جیہڑی کھلی چڑھدی اوہ ਟਾਈਟ ਸਰੀਰ ਨੂੰ ਚੜ੍ਹਦੀ اے۔ تے جیہڑا ਮਸਲ ਪਾੜਦਾ نا، اوہ ਸਟ੍ਰੈਚ نہ کیتی ہووے فیر ਪਾੜਦਾ۔ آہ چیز ہوندی۔ کئیاں دے پنجنی جیہی نہیں چڑھ جاندی ہوندی، کھلی جیہی چڑھ جاندی اکدم، کڑل جیہی۔
کڑل جیہی، اوہ بڑی تنگ کردی۔
آہو، ہاں، اوہ بڑی گندی ہوندی اے۔ اوہ پانی دی کمی ہو جاندی نا سریر نوں، ਮਸਲ ਡਰਾਈ ہو جاندا۔ جدوں ਮਸਲ ਡਰਾਈ ہوندا تے خشک ہوئے گا نا ਮਸਲ، ਮਸਲ ਪਾਣੀ ਦੇ آ، جدوں خشک ہو گیا تے اوہنے کھلی چڑھ جانی۔
ہاں جی، 5-6 لیٹر پانی پینا۔
بڑی جان نکلدی آ۔
جیہڑا کوئی وی چیز اے نا، ہن جے آپاں سٹیرائڈ کردے آں، سٹیرائڈ جیہڑا وی پلیئر کردا، اوہنوں پانی توں پرہیز نہیں چاہیدا۔ ہن ویکھ، ہن میں تہانوں اک چیز دسدا، تسیں میچ کھیڈ کے گئے، رات نوں ویکھو کہ کنی واراں باتھ روم کردے۔ پلیئر نوں گھٹو گھٹ چار پنج واراں ਬਾਥਰੂਮ کرنا چاہیدا۔ جے تسیں پانی پیو گے تے فیر ای آؤگا۔ تے جیہنوں رات نوں ਬਾਥਰੂਮ نہیں آؤندا، ਬਾਥਰੂਮ نہیں کردا، اوہ ماڑی گل اے، کیونکہ تہاڈا لیور ای نہیں دھپنا اندروں۔ جنا چر تہاڈے لیور نہیں دھپوگا، اونا چر فائدہ کی؟
مینوں وی ایہو حال۔
اک رج کے پانی پیو، جاں جوس پیو جاں لسی پیو، اک وار پورا چیز اندروں جیہڑے تہاڈی سارا چیز صاف ہو جے۔
تن چار واری
میں ددھ رکھیا ہوندا۔
ہاں۔
تے آہندے نیں دوجا نہیں، کینسل آ۔ میں فیر بھج گیا، پچھ کے گیا تڑکے۔
ٹھیک اے۔ کی کرنا کی اے شہر اوداں؟
اوہدا نہیں کم ای اے۔
کم کاہدا اے؟ کم وی دس نا۔ ہیں؟ اوہ کم تے تسیں دسدے نہیں جے جیہڑے جاندے جے۔ کوئی نہیں، مینوں فون ای آؤنا کسے دن، بندے تہاڈے ایتھے پھڑے جے، آ جاؤ۔ آ بھلوان جی تہاڈی ٹیم چ کھیڈدے جے۔
اوہ نہیں۔
چنگا وی اے کتے کسے حد تک ماڑا۔ اصل چ پلیئر اوہ چاہیدا جدوں مہاراج دی پوری کرپا ہووے نا، تکڑا ہووے فل، پورا تکڑا، اوہنوں پتا نہ ہووے میں تکڑا۔ اوہدے چ اینی زیادہ ہمہمی چاہیدی آ وی اک دوجے پرتی وی جس طرح من کے چل ریسپیکٹ چاہیدی آ وی اوہنوں اپنے آپ دا نہ پتا ہووے کہ میں تکڑا۔ تے کئی اج کل ماحول بھلا کی آ، اوہ نمبر لیندے نہیں آ تے اوہ اپنے آپ نوں پتا نہیں کی سمجھن لگ پیندے اسیں کی آ۔ اوہ بناؤندا کون آ؟ سوشل میڈیا، لا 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 کرا کے۔ ایہہ چیز اے۔ اصل چ سال 2 سال جیہڑے پلیئر دا ناں بندا، اوہ تے گل ای نہیں کوئی۔ اوہنوں مینٹین رکھنا، اوس جگہ تے ٹکے رہنا، گھٹو گھٹ 10، 15، 20 سال تک اکے لیول تے رہنا۔ 10 سال، 10 سال تے اکے لیول تے رہو، اوس توں بعد چ اوہنوں فالو کرو کسے بندے نوں کردے جے تسیں۔ اک تھاں تے ٹکنا۔ ناں ہر کسے دا بن جاندا، ناں بناؤنا اوکھا نہیں جوانی چ۔ جوانی تہاڈے تے آؤندی اے، جوانی ہر کسے تے آؤندی اے۔ جوانی چ تہاڈا ناں بن جوگا، اوہنوں ٹکا کے رکھنا اک جگہ تے، مینٹین رکھنا، اوہ چیز سب توں ضروری اے۔ ناں تہاڈا بن جو جوانی چ، بن گیا، ਉਹਨੂੰ ਇੱਕ ਥਾਂ ਤੇ ਜਗ੍ਹਾ ਤੇ ਟਿਕਾ ਕੇ ਰੱਖੋ, ਕਿੰਨਾ ਚਿਰ ਟਿਕਾ ਕੇ ਰੱਖਦੇ ਜੇ। ਫੇਰ ਤੁਹਾਡੀ ਉਹ ਤੁਹਾਡੀ ਸਕਸੈਸ ਹੋਣਾ, ਫੇਰ ਤੁਸੀਂ ਉਹ ਜਗ੍ਹਾ ਤੇ ਟਿਕਣਾ ਤੇ ਫੇਰ ਉਹ ਦੁਨੀਆ ਯਾਦ ਰੱਖਦੀ ਐ। ਇੱਥੇ ਕਈ ਆਏ, ਕਈ ਗਏ, ਕਿਸੇ ਨੇ ਯਾਦ ਹੀ ਨਹੀਂ ਕਰਨਾ। ਹੁਣ ਮੇਰੀ ਗੱਲ ਸੁਣੋ, 5 ਸਾਲ ਤੁਸੀਂ 2, 3, 4 ਸਾਲ ਕੌਡੀ ਖੇਡ ਲਈ, 3-4 ਸਾਲ ਤੁਸੀਂ ਉਂਗਲਾਂ ਖੜੀਆਂ ਕਰ ਲਈਆਂ, ਓਕੇ ਆ। 3-4 ਸਾਲਾਂ 'ਚ ਕੀ ਪਤਾ ਲੱਗੂਗਾ? ਦੋ ਪੀੜ੍ਹੀਆਂ ਤੇ ਤੁਹਾਨੂੰ ਵੇਖ ਕੇ ਜਾਣ, ਘੱਟੋ ਘੱਟ ਤਿੰਨ ਪੀੜ੍ਹੀਆਂ ਹੀ ਵੇਖ ਕੇ ਜਾਣ ਵੀ ਆਹ ਬੰਦਾ, ਉਹ ਦੂਜੇ ਦੇ ਮੂੰਹੋਂ ਵੀ ਸੁਣੇ, ਉਹਦੇ ਮੂੰਹੋਂ ਵੀ ਸੁਣੇ ਤੇ ਉਹਦੇ ਮੂੰਹੋਂ ਵੀ ਸੁਣੇ, ਫੇਰ ਉਹ ਜਾ ਕੇ ਭਲਵਾਨ ਬਣਦਾ। ਤੇ ਉਹ ਕਿੱਦਾਂ ਮੇਨਟੇਨ ਰੱਖਣਾ ਆਪਣੇ ਆਪ ਨੂੰ, ਇਹੀ ਚੀਜ਼ ਹੈ। ਭਲਵਾਨੀ ਅਸਲ 'ਚ ਹੈਗੀ ਇਹੀ ਚੀਜ਼ ਹੈ। ਘਰੋਂ ਬਾਹਰ ਨਹੀਂ ਨਿਕਲਦਾ, ਰੋਟੀ ਪਾਣੀ ਖਾ ਲਿਆ, ਸੌਂ ਗਿਆ, ਮਿਹਨਤ ਲਾ ਲਈ, ਖਾ ਲਿਆ, ਸੌਂ ਗਿਆ, ਮਿਹਨਤ ਲਾ ਲਈ, ਬਸ। ਹੋਰ ਦੂਜਾ ਕੰਮ ਹੀ ਨਾ ਹੋਵੇ ਕੋਈ, ਫੇਰ ਜਾ ਕੇ ਮੱਲ ਬਣਦਾ ਵਾ।
ਟੀਮ ਦੇ ਖਿਡਾਰੀ ਗਰਾਊਂਡ ਦੇ ਵਿੱਚ ਆ ਗਏ ਹੈ। ਰਹਿੰਦੇ ਮੱਲਾਂ ਨੂੰ ਬੇਨਤੀ ਵੀ ਉਹ ਵੀ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੇ।
ਸਰਦਾਰ ਸਰਦੂਲ ਸਿੰਘ ਮੱਲ੍ਹੀ ਨੂੰ ਮਾਣ ਹੈ ਆਪਣੇ ਬੇਟੇ ਦੀ ਖੇਡ ਉੱਪਰ। ਸ਼ੇਰਾਂ ਦੇ ਇਲਾਕੇ ਦੇ ਵਿੱਚ ਅੱਜ ਰੌਣਕਾਂ ਨੇ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਲੱਛੀ ਰਾਮ ਜੀਆਂ ਦੀ ਵੱਡੀ ਕਿਰਪਾ ਦੇ ਸਦਕਾ ਵੱਡਾ ਇਕੱਠ ਹੈ।